ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Dr.daljeet singh ਮੇਰੇ ਟੀਚਰ ਰਹੇ ਨੇ, ਪੰਜਾਬ ਦੇ ਬੜੀ ਮੰਨੀ ਪਰਮੰਨੀ ਹਸਤੀ ਨੇ, ਬੁੱਧੀਜੀਵੀ ਨੇ, ਉਹ ਪਦਮ ਸ਼੍ਰੀ ਨਾਲ ਨਵਾਜੇ ਹੋਏ ਨੇ। ਉਹ doctor of science ਨੇ ਔਰ ਬਹੁਤ ਹੀ ਸ਼ਾਨਦਾਰ ਤੇ ਇੱਕ ਸ਼ਰੀਫ ਸ਼ਖਸੀਅਤ ਨੇ। ਉਹਨਾਂ ਨੂੰ ਜਿਸ ਢੰਗ ਨਾਲ ਉਹਨਾਂ ਨੂੰ ਜਲੀਲ ਕਰਕੇ, ਹਾਲਾਂਕਿ ਉਹਨਾਂ ਨੇ ਕਿਹਾ ਕੀ ਸੀ, ਉਹਨਾਂ ਨੇ ਕਿਹਾ ਸੀ ਕਿ ਪੰਜਾਬ ਵਿੱਚ ਆ 13-14 ਬੰਦੇ ਨੇ ਜਿਹੜੇ ਸ਼ੱਕੀ ਕਿਰਦਾਰ ਵਾਲੇ ਨੇ, ਉਹਨੇ ਪੂਰੀ ਇਨਕੁਆਇਰੀ ਕੀਤੀ ਹੈਗੀ ਹੈ। ਉਹ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸੀਗੇ, ਉਸ ਦੀ ਹਸੀਅਤ 'ਚ ਉਹਨਾਂ ਨੇ ਉਹਨਾਂ ਬੰਦਿਆਂ ਨੂੰ ਪਾਰਟੀ 'ਚੋਂ ਅਲਵਿਦਾ ਆਖੀ ਹੈ। ਉਹਨਾਂ ਨੂੰ ਕਿਹਾ ਕਿ ਤੁਹਾਡਾ ਪਾਰਟੀ 'ਚ ਕੋਈ ਥਾਂ ਨਹੀਂ ਬਣਦਾ ਹੈਗਾ ਔਰ ਰਿਪੋਰਟ ਹਾਈ ਕਮਾਂਡ ਨੂੰ ਭੇਜੀ ਹੈ। ਔਰ ਹਾਈ ਕਮਾਂਡ ਨੇ ਉਸੇ ਦਿਨ ਉਹਨਾਂ ਬੰਦਿਆਂ ਨੂੰ ਮੁੜ ਕੇ ਬਹਾਲ ਕੀਤਾ, ਬਗੈਰ ਇਹਨਾਂ ਤੱਥਾਂ ਤੋਂ ਜਾਣਿਆ ਕਿ ਇਹ ਜੋ ਡਾਕਟਰ ਸਾਹਿਬ ਕਹਿ ਰਹੇ ਨੇ ਉਹ 'ਚ ਕਿੰਨੀ ਸੱਚਾਈ ਹੈ, ਕਿੰਨੀ ਅਸਲੀਅਤ ਹੈਗੀ ਹੈ। ਉਸ ਨੂੰ ਜਾਣਿਆ, ਉਸ ਦੀ ਪੁਣਛਾਣ ਕੀਤਿਆਂ ਬਗੈਰ ਉਹਨਾਂ ਨੇ ਉਹਨਾਂ ਨੂੰ ਉਲਟਾ ਉਹਨਾਂ ਨੂੰ ਸਜ਼ਾ ਦੇਣ ਦੀ ਬਜਾਏ ਜਾਂ ਉਹਨਾਂ ਨੂੰ ਇਸ ਗੱਲ ਦੀ ਸ਼ਾਬਾਸ਼ ਦੇਣ ਦੀ ਬਜਾਏ ਕਿ ਉਹਨਾਂ ਨੇ ਪਾਰਟੀ ਚੰਗਿਆਂ ਬੰਦਿਆਂ ਦੀ ਆਮਦ ਵਾਸਤੇ ਰਸਤਾ ਖੋਲ੍ਹਿਆ ਤੇ ਮਾੜੇ ਬੰਦਿਆਂ ਦੀ ਆਮਦ ਵਾਸਤੇ ਰਸਤਾ ਬੰਦ ਕੀਤਾ ਹੈਗਾ ਹੈ, ਜਿਹੜਾ ਕਿ ਪਾਰਟੀ ਦਾ ਅਸੂਲ ਹੋਣਾ ਚਾਹੀਦਾ ਸੀਗਾ। ਉਲਟਾ ਅੱਜ Dr.daljeet singh ਨੂੰ ਜਲੀਲ ਕਰਕੇ ਪਾਰਟੀ ਚੋਂ ਬਾਹਰ, ਮਤਲਬ ਉਹ ਕਮੇਟੀ ਚੋਂ ਬਾਹਰ ਕੱਢਿਆ ਗਿਆ, ਜਿਹਨਾਂ ਨੂੰ ਸਜ਼ਾ ਦਿੱਤੀ ਗਈ ਹੈਗੀ ਹੈ ਇਮਾਨਦਾਰੀ ਦੀ, ਸ਼ਰਾਫਤ ਦੀ ਤੇ ਇਸ ਤੇ ਪਾਰਟੀ ਦੇ ਹਿੱਤਾਂ ਵਾਸਤੇ ਕੰਮ ਕਰਨ ਦੀ।